ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਇੱਕ ਸੌ ਤੀਹਵਾਂ ਦਿਨ ਤੇ ਅੱਜ ਲੈ ਕੇ ਆਏ ਮੋਟੇ ਮੋਟੇ ਲੜਾਂ ਲਈ ਥੋੜੀ ਜਿਹੀ ਨੀਵੀਂ ਅਤੇ ਗੋਲ ਸ਼ੇਪ ਦੇ ਵਿੱਚ ਪਟਿਆਲਾ ਸ਼ਾਹੀ ਪੱਗ। ਪੁਰਾਣੇ ਲੋਕ ਇਹੋ ਜਿਹੀ ਦਸਤਾਰ ਸਜਾਉਂਦੇ ਸੀ ਤੇ ਕੁਝ ਤੁਸੀਂ ਪੁਰਾਣੇ ਸਿੰਗਰਾਂ ਦੇ ਵੀ ਇਹੋ ਜਿਹੀ ਦਸਤਾਰ ਸਜਾਈ ਹੋਈ ਦੇਖੀ ਹੋਣੀ ਹੈ। ਪਹਿਲੀ ਵਾਰ ਅਪਲੋਡ ਕੀਤੀ ਹੈ, ਇਸ ਲਈ ਦੱਬ ਕੇ ਸ਼ੇਅਰ ਕਰ ਦਿਓ। ਗਿੱਲੀ ਕਰਨ ਤੋਂ ਬਾਅਦ ਚ ਲਗਭਗ ਇੱਕ ਗਿੱਠਿਆਂ 'ਚ ਚੌੜੀ ਪੂਣੀ ਕਰਨੀ ਹੈ ਤੇ ਖੱਬੇ ਪਾਸੇ ਜੂੜਾ ਸਾਹਿਬ ਕਰਕੇ ਐਕਸਟਰਾ ਬੇਸ ਰੱਖ ਕੇ ਤੁਸੀਂ ਪਟਕੇ ਨੂੰ ਬੰਨ ਲੈਣਾ ਆ। ਦੋ ਉਂਗਲਾਂ ਦੇ ਗੈਪ ਨਾਲ ਅਸੀਂ ਪੰਜਾਹ ਨੂੰ ਬੰਨ ਲਵਾਂਗੇ। ਦੋਨਾਂ ਸਾਈਡਾਂ ਤੋਂ ਦਸਤਾਰ ਥੋੜੀ ਕੰਨਾਂ ਦੇ ਕੋਲ ਹੋਵੇਗੀ, ਇਸ ਲਈ ਥੋੜੀ ਜਿਹੀ ਉੱਚੀ ਸਜਾਣੀ ਹੈ। ਪੱਲੇ ਤੁਸੀਂ ਥੋੜੇ ਜਿਹੇ ਮੋਟੇ-ਮੋਟੇ ਲਗਾਣੇ ਆ ਉੱਪਰੋਂ ਜੀ ਤੇ ਖੱਬੇ ਪਾਸਿਓਂ ਵੀ ਸਾਰੇ ਲੜ ਤੁਹਾਡੇ ਜ਼ਿਆਦਾ ਮੋਟੇ ਦਿਖਣੇ ਚਾਹੀਦੇ ਨੇ। ਦਸਤਾਰ ਥੋੜੀ ਜਿਹੀ ਜ਼ਿਆਦਾ ਨੀਵੀਂ ਹੋਣੀ ਚਾਹੀਦੀ ਹੈ, ਇਸ ਲਈ ਪੇਚਾਂ ਨੂੰ ਨਾਲ ਦੀ ਨਾਲ ਦੱਬਾਂਗੇ ਵੀ। ਇਹਦੇ ਨਾਲ ਦਸਤਾਰ ਤੁਹਾਡੀ ਥੋੜੀ ਜਿਹੀ ਜ਼ਿਆਦਾ ਚੌੜੀ ਸੱਜੇਗੀ। ਸਲਾਈ ਨਾਲ ਸਾਰੇ ਲੜਾਂ ਨੂੰ ਮੋਟੇ ਕਰਾਂਗੇ ਤੇ ਵਿਚਲੀ ਸਪੇਸ ਵੀ ਬਰਾਬਰ ਕਰਾਂਗੇ ਤੇ ਉੱਪਰਲੇ ਪੇਚਾਂ ਨੂੰ ਵੀ ਸਾਫ਼ ਕਰਨ ਤੋਂ ਬਾਅਦ ਚ ਖੱਬੇ ਪਾਸੇ ਵਾਲੇ ਸਾਰੇ ਲੜ ਮੋਟੇ ਕਰਾਂਗੇ। ਆਖਰੀ ਲੜ ਦਾ ਤੁਸੀਂ ਸਾਫ਼ ਜਿਹਾ ਕਰਕੇ ਪਤਲਾ ਜਿਹਾ ਕਲਗੀ ਲੜ ਵੀ ਲਾ ਸਕਦੇ ਹੋ ਤੇ ਇਹਨੂੰ ਸਿੱਧਾ ਵੀ ਟਿਕਾ ਸਕਦੇ ਹੋ ਇਸ ਢੰਗ ਨਾਲ। ਉੱਪਰੋਂ ਜੀ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਸਿਰ ਨੂੰ ਟਕਣ ਤੋਂ ਬਾਅਦ ਚੋਂ ਪਿੱਛੋਂ ਲੁੱਪੀ ਵੀ ਲਗਾ ਦੇਵਾਂਗੇ। ਇਸ ਦਸਤਾਰ ਦੀ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ, ਜਿੱਥੇ ਪੂਣੀ ਬੇਸ ਅਤੇ ਦਸਤਾਰ ਸਜਾਉਣ ਦਾ ਸਹੀ ਢੰਗ ਕੀ ਹੈ ਸਾਰੀ ਡਿਟੇਲ 'ਚ ਸਮਝਾਇਆ ਹੋਇਆ ਆ। ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਇਹੋ ਜਿਹੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।